ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇਸ ਟੌਪਿਕ ਤੇ ਗੱਲ ਕਰਦੇ ਹਾਂ ਕਿ ਜਦੋਂ ਕੁੜੀਆਂ ਵਿਆਹ ਕੇ ਸਹੁਰੇ ਘਰ ਚਲ ਜਾਂਦੀਆਂ ਤੇ ਜਦ ਉਹ ਜੋ ਉਹਨਾਂ ਨੂੰ ਚੰਗੇ ਮਾਂ ਪਿਓ ਵੱਲੋਂ ਸੰਸਕਾਰ ਮਿਲੇ ਹੁੰਦੇ ਆ, ਚੰਗੇ ਅਨੁਭਵ ਉਹਨਾਂ ਨੇ ਦੇਖੇ ਹੁੰਦੇ ਆ, ਤੇ ਜਦੋਂ ਉਹ ਸਹੁਰੇ ਪਰਿਵਾਰ ਵਿੱਚ ਜਾ ਕੇ ਵੀ ਉਸ ਤਰ੍ਹਾਂ ਕਰਦੀਆਂ ਨਾ, ਤੇ ਸਹੁਰੇ ਪਰਿਵਾਰ ਦੇ ਵਿੱਚ ਉਦੋਂ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ। ਇਸੇ ਤਰ੍ਹਾਂ ਹੀ ਇਸ ਤਰ੍ਹਾਂ ਮੈਂ ਤੁਹਾਨੂੰ ਇਹ ਗੱਲ ਦੱਸਦੀ ਹਾਂ ਕਿ ਜਿਵੇਂ ਅੱਜ ਮੇਰੀ ਮੇਰੀਆਂ ਦੋ ਨੂੰਹਾਂ, ਜਿਨ੍ਹਾਂ ਨੂੰ ਮੈਂ ਨੂੰਹਾਂ ਨਹੀਂ ਕਹਿੰਦੀ, ਮੈਂ ਹਮੇਸ਼ਾ ਬੇਟੀਆਂ ਹੀ ਕਹਿੰਦੀ ਹਾਂ, ਤੇ ਉਹਨਾਂ ਦੇ ਵਿੱਚ ਅੱਜ ਮੇਰੀ ਛੋਟੀ ਡਾਟਰ ਇਨ ਲਾ ਦਾ ਬਰਥਡੇ, ਤੇ ਜਦੋਂ ਉਹ ਕੰਮ ਤੇ ਚੱਲ ਗਏ ਤੇ ਜਿਹੜੀ ਵੱਡੀ ਡਾਟਰ ਇਨ ਲਾ ਵਾ, ਉਹਨੇ ਉਹਨਾਂ ਦੇ ਆਉਣ ਤੇ ਉਹਨਾਂ ਦੇ ਰੂਮ ਦੀ ਇੰਨੀ ਵਧੀਆ ਡੈਕੋਰੇਸ਼ਨ ਕੀਤੀ, ਬਰਥਡੇ ਸੈਲੀਬ੍ਰੇਟ ਕਰਨ ਵਾਸਤੇ ਬਹੁਤ ਸੋਹਣੀ ਡੈਕੋਰੇਸ਼ਨ ਕੀਤੀ, ਬਹੁਤ ਸੋਹਣੇ ਉਹਦੇ ਵਾਸਤੇ ਸਰਪ੍ਰਾਈਜ਼ ਗਿਫਟ ਲਿਆਣ ਕੇ ਰੱਖੇ। ਤੇ ਜਦੋਂ ਫਿਰ ਉਹ ਕਮਰੇ ਵਿੱਚ ਆਏ ਤੇ ਇੱਕਦਮ ਇੰਨੇ ਅਟਰੈਕਟਿਵ ਹੋਏ, ਇੰਨੇ ਖੁਸ਼ ਹੋਏ, ਤੇ ਉਸੇ ਟਾਈਮ ਅਸੀਂ ਵੀ ਵੀਡੀਓ ਕਾਲ ਤੇ ਸਾਨੂੰ ਵੀ ਦਿਖਾ ਰਿਹਾ ਸੀ ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ। ਇੰਨੀ ਖੁਸ਼ੀ ਹੋਈ ਕਿ ਜੋ ਸ਼ਾਇਦ ਮੈਂ ਬਿਆਨ ਨਹੀਂ ਕਰ ਸਕਦੀ ਕਿ ਚੰਗੇ ਬੱਚੇ ਤੇ ਜਿਨ੍ਹਾਂ ਨੂੰ ਆਪਣੀ ਪਰਵਰਿਸ਼ ਦੇ ਵਿੱਚ ਚੰਗਾ ਕੁਛ ਵੇਖਿਆ ਹੁੰਦਾ, ਕੀਤਾ ਹੁੰਦਾ ਵਾ, ਤੇ ਉਹੀ ਬੱਚੇ ਇਸ ਤਰ੍ਹਾਂ ਜਿਹੜੇ ਉਹ ਕਰਦੇ ਆ। ਤੇ ਛੋਟੀ ਵੇਖ ਕੇ ਬਹੁਤ ਜ਼ਿਆਦਾ ਖੁਸ਼ ਹੋਈ ਤੇ ਬਾਰ-ਬਾਰ ਉਹ ਉਹਨਾਂ ਦਾ ਵੀ thanks ਕਰ ਰਹੀ ਸੀ, ਬੜੀ ਖੁਸ਼ ਸੀ ਵੀ ਦੀਦੀ ਤੁਸੀਂ ਕਿੰਨਾ ਵਧੀਆ ਸਰਪ੍ਰਾਈਜ਼ ਦਿੱਤਾ, ਕਿ ਕਿਉਂਕਿ ਵਿਆਹ ਤੋਂ ਬਾਅਦ ਉਹਦਾ ਪਹਿਲਾ ਬਰਥਡੇ ਸੀਗਾ। ਤੇ ਜਦੋਂ ਬੱਚਿਆਂ ਦੀਆਂ ਆਪਾਂ ਇੱਦਾਂ ਦੀਆਂ ਨਿੱਕੀਆਂ ਨਿੱਕੀਆਂ ਖੁਸ਼ੀਆਂ ਵੇਖਦੇ ਹਾਂ ਨਾ, ਤਾਂ ਸਾਨੂੰ ਉਦੋਂ ਬੜੀ ਖੁਸ਼ੀ ਹੁੰਦੀ ਆ। ਸਹੁਰੇ ਘਰ ਜਾ ਕੇ ਜਦੋਂ ਇੱਦਾਂ ਦਰਾਣੀ ਜਠਾਣੀ ਇੱਕ ਦੂਜੇ ਦੀਆਂ ਖੁਸ਼ੀਆਂ ਕਰਨ ਤੇ ਉਦੋਂ ਮਾਂ ਬਾਪ ਦੇ ਮਨ ਨੂੰ ਜਿਹੜੀ ਹੈ ਨਾ ਬੜੀ ਖੁਸ਼ੀ ਹੁੰਦੀ ਆ, ਤੇ ਬੱਚਿਆਂ ਨੂੰ ਵੀ ਦਿਲੋਂ ਅਸੀਸਾਂ ਨਿਕਲਦੀਆਂ ਤੇ ਉਹਨਾਂ ਦੇ ਮਾਂ ਬਾਪ ਨੂੰ ਵੀ ਅਸੀਸਾਂ ਨਿਕਲਦੀਆਂ ਵਾ ਵੀ ਠੀਕ ਆ, ਇਹਨਾਂ ਨੇ ਬੱਚਿਆਂ ਨੇ ਮਾਂ ਬਾਪ ਨੇ ਚੰਗਾ ਸਮਝਾਇਆ, ਚੰਗਾ ਸਿਖਾਇਆ ਤੇ ਚੰਗੇ ਵੱਡੇ ਦਿਲ ਦਿੱਤੇ ਆ ਤੇ ਉਹ ਇੰਨਾ ਸੋਹਣਾ ਕਰਨ ਡਈਆਂ। ਤੇ ਮੈਂ ਤਾਂ ਕਹਿੰਦੀ ਹਾਂ ਕਿ ਹਰ ਘਰ ਦੇ ਵਿੱਚ ਅੱਜ ਦੀ ਜਨਰੇਸ਼ਨ ਨੂੰ ਵੇਖੋ, ਇਕੱਲੇ ਇਕੱਲੇ ਰਿਸ਼ਤੇਦਾਰ, ਇਕੱਲੀਆਂ ਇਕੱਲੀਆਂ ਅੱਜ ਕੱਲ੍ਹ ਭੈਣਾਂ, ਇਕੱਲੇ ਇਕੱਲੇ ਭਰਾ ਵਾ, ਤੇ ਜਦੋਂ ਪਰਦੇਸਾਂ ਵਿੱਚ ਚਲ ਜਾਂਦੇ ਉਦੋਂ ਤਾਂ ਫਿਰ ਬਿਲਕੁਲ ਇਕੱਲੇ ਰਹਿ ਜਾਂਦੇ ਆ। ਤੇ ਜਦੋਂ ਆਪਾਂ ਇਸ ਤਰ੍ਹਾਂ ਰਲ ਮਿਲ ਕੇ ਰਹੀਏ ਤੇ ਬਹੁਤ ਵਧੀਆ ਲੱਗਦਾ ਵਾ। ਭੈਣਾਂ ਨੂੰ ਆਪਣੀਆਂ ਭੈਣਾਂ ਯਾਦ ਨਹੀਂ ਆਉਂਦੀਆਂ, ਭਰਾਵਾਂ ਨੂੰ ਆਪਣੇ ਭਰਾ ਯਾਦ ਨਹੀਂ ਗੇ ਆਉਂਦੇ। ਜਿਹੜੇ ਦੂਰ ਬੈਠੇ ਭੈਣ ਭਰਾ ਵਾ, ਉਹਨਾਂ ਨੇ ਤਾਂ ਕਦੀ ਕਤਾਈ ਸਾਨੂੰ ਮਿਲਣਾ ਹੁੰਦਾ ਵਾ। ਤੇ ਜਦੋਂ ਇੱਦਾਂ ਪਰਿਵਾਰ ਦੇ ਵਿੱਚ ਕੋਈ ਖੁਸ਼ੀਆਂ ਕਰਦੇ ਆ ਤੇ ਬਹੁਤ ਵਧੀਆ ਲੱਗਦਾ ਵਾ। ਉਹ ਬਹੁਤ ਸੋਹਣਾ ਉਹਨਾਂ ਨੇ ਆਪਣੇ ਜੋ ਵੀ ਫਰੈਂਡ ਸਰਕਲ ਦੇ ਵਿੱਚ ਹੈਗੇ ਸੀ ਉਹਨਾਂ ਨੂੰ ਬੁਲਾਇਆ, ਆਪਣੇ ਵੀ ਸੋਹਣੀ ਜਿਵੇਂ ਬਹਿ ਕੇ ਗੱਪਾਂ ਛੱਪਾਂ ਮਾਰੀਆਂ, ਆਪਣੇ ਇੰਜੋਏ ਕੀਤਾ, ਬੱਚਿਆਂ ਨੇ ਵੀ ਇੰਜੋਏ ਕੀਤਾ। ਅਤੇ ਮੈਨੂੰ ਇਹ ਜਿਹੜੀ ਗੱਲ ਬਹੁਤ ਵਧੀਆ ਲੱਗੀ, ਜਿਹੜੇ ਮਾਂ ਬਾਪ ਆ ਨਾ, ਉਹ ਬੱਚਿਆਂ ਦੀਆਂ ਇੰਨੀਆਂ ਛੋਟੀਆਂ ਛੋਟੀਆਂ ਖੁਸ਼ੀਆਂ ਵੇਖ ਕੇ ਖੁਸ਼ ਹੋ ਜਾਂਦੇ ਆ, ਉਹ ਕੁਛ ਨਹੀਂ ਮੰਗਦੇ। ਮੈਂ ਤਾਂ ਹਰ ਬੱਚਿਆਂ ਨੂੰ ਇਹ ਗੱਲ ਕਹਿੰਦੀ ਹਾਂ ਕਿ ਬੱਚਿਓ, ਮਾਂ ਬਾਪ ਤੁਹਾਡੇ ਕੋਲੋਂ ਕੁਛ ਨਹੀਂ ਮੰਗਦੇ, ਬਸ ਇਸ ਤਰ੍ਹਾਂ ਦੇ ਦੋ ਪਲ ਤੁਹਾਡੇ ਨਾਲ ਸੋਹਣੇ ਗੁਜ਼ਾਰ ਲੈਣ, ਸੋਹਣਾ ਵੇਖ ਲੈਣ, ਅਤੇ ਜਿਹੜਾ ਇਹ ਮਨ ਨੂੰ ਬੜੀ ਖੁਸ਼ੀ ਮਿਲਦੀ ਆ। ਅਤੇ ਜੇ ਬੱਚਿਆਂ ਦੇ ਆਪਣੇ ਆਪਣੇ ਰਾਹ ਅਲੱਗ ਅਲੱਗ ਹੋਣਗੇ ਤਾਂ ਸਮਾਂ ਤਾਂ ਹਰ ਇੱਕ ਦਾ ਹੀ ਲੰਘ ਜਾਣਾ ਵਾ, ਅਤੇ ਪਰ ਉਹ ਵਧੀਆ ਜਿਹਾ ਨਹੀਂ ਗਾ ਲੱਗਦਾ। ਅਤੇ ਸਾਰੇ ਬੱਚਿਆਂ ਨੂੰ ਮੈਂ ਤਾਂ ਇਹ ਗੱਲ ਕਹਿੰਦੀ ਹਾਂ ਕਿ ਪਰਦੇਸਾਂ ਵਿੱਚ ਖਾਸ ਕਰ ਜਿਹੜੇ ਬੱਚੇ ਬੈਠੇ ਹੈਗੇ ਆ, ਚਾਹੇ ਇੰਡੀਆ ਦੇ ਵਿੱਚ ਵੀ ਆ, ਚਾਹੇ ਪਰਦੇਸਾਂ ਵਿੱਚ ਬੈਠੇ ਆ, ਅਤੇ ਰਲ ਮਿਲ ਕੇ ਇੱਕ ਦੂਜੇ ਦੇ ਨਾਲ ਖੁਸ਼ੀਆਂ ਮਨਾਓ। ਖੁਸ਼ੀਆਂ ਦੇ ਟਾਈਮ 'ਤੇ ਜਿਹੜੇ ਇਹ ਟਾਈਮ ਆ ਬਹੁਤ ਸੋਹਣੇ ਲੱਗਦੇ ਆ, ਅਤੇ ਪਰਦੇਸਾਂ ਵਿੱਚ ਬੈਠਿਆਂ ਨੂੰ ਜਿਹੜੀਆਂ ਇਹ ਖੁਸ਼ੀਆਂ ਦੇ ਪਲ ਆ ਬੜੇ ਭਾਗਾਂ ਦੇ ਨਾਲ ਹੀ ਮਿਲਦੇ, ਕਿਉਂਕਿ ਇੰਨੀ ਬਿਜ਼ੀ ਲਾਈਫ ਹੈਗੀ ਆ ਉਹਨਾਂ ਦੀ, ਮੌਕਾ ਹੀ ਨਹੀਂ ਗਾ ਹੁੰਦਾ ਉਹਨਾਂ ਨੂੰ, ਜਿਵੇਂ ਆਪਾਂ ਨੂੰ ਇੱਥੇ ਹੁੰਦਾ ਅਤੇ ਉਹਨਾਂ 'ਤੇ ਮੌਕਾ ਹੀ ਨਹੀਂ ਹੁੰਦਾ। ਅਤੇ ਅੱਜ ਕੁਦਰਤੀ ਸੈਚਰਡੇ ਸੀਗਾ, ਛੁੱਟੀ ਦਾ ਦਿਨ ਸੀਗਾ, ਸਾਰੇ ਜਣੇ ਘਰ ਸੀਗੇ ਅਤੇ ਅੱਜ ਮੇਰੇ ਪਰਿਵਾਰ ਨੇ ਜਨਮ ਦਿਨ ਮਨਾਇਆ। ਵੱਡੀ ਦਾ ਨਾਂ ਦਮਨਪ੍ਰੀਤ, ਛੋਟੀ ਦਾ ਨਾਂ ਅਮਨਦੀਪ, ਅਤੇ ਮੈਨੂੰ ਬਹੁਤ ਵਧੀਆ ਲੱਗਾ। ਪਰਮਾਤਮਾ ਕਰੇ ਇਹਨਾਂ ਨੂੰ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਦੇ ਵਿੱਚ ਰੱਖੇ ਅਤੇ ਮਾਂ ਪਿਓ ਨੂੰ ਇਹੋ ਜਿਹੀਆਂ ਖੁਸ਼ੀਆਂ ਮਿਲਦੀਆਂ ਰਹਿਣ। ਜਦੋਂ ਬੱਚੇ ਇਸ ਤਰ੍ਹਾਂ ਕਰਨਗੇ ਤਾਂ ਇਹ ਜਿਹੜੇ ਉਹਨਾਂ ਦੇ ਬੱਚੇ ਦੇਖਦੇ ਆ ਨਾ, ਉਹਨਾਂ ਦੇ ਦਿਲਾਂ ਦੇ ਵਿੱਚ ਵੀ ਇਸ ਤਰ੍ਹਾਂ ਹੀ ਪਿਆਰ ਆਊਗਾ ਕਿ ਅਸੀਂ ਇਸ ਤਰ੍ਹਾਂ ਰਲ ਮਿਲ ਕੇ ਰਹਿਣਾ, ਇਸ ਤਰ੍ਹਾਂ ਸੈਲੀਬ੍ਰੇਟ ਕਰਨਾ। ਜਿੱਦਾਂ ਮੇਰੇ ਪੋਤਰੇ ਪੋਤਰੀਆਂ ਬੜੇ ਖੁਸ਼ ਹੁੰਦੇ ਆ ਕਿ ਬਰਥਡੇ ਆ ਅਤੇ ਅਸੀਂ ਸਾਡੀ ਚਾਚੀ ਦਾ ਬਰਥਡੇ ਆ, ਬਹੁਤ ਖੁਸ਼ ਹੁੰਦੇ ਆ, ਬੜੇ ਡਾਂਸ ਕਰਦੇ ਆ। ਅਤੇ ਬੱਚਿਆਂ ਨੂੰ ਵੀ ਜਿਹੜਾ ਵਾ ਰਲ ਮਿਲ ਕੇ ਰਹਿਣ ਦਾ ਮੌਕਾ ਮਿਲਦਾ ਵਾ ਅਤੇ ਉਹਨਾਂ ਨੂੰ ਵੀ ਚੰਗੇ ਸੰਸਕਾਰ ਮਿਲਦੇ ਆ। ਤਾਂ ਹੀ ਤਾਂ ਕਹਿੰਦੇ ਆ ਕਿ ਜਿਹੜੀ ਅਕਲ ਆ ਕਿਤੇ ਬਾਹਰੋਂ ਨਹੀਂ ਲਿਆਉਣੀ ਪੈਂਦੀ, ਅਕਲ ਪੀੜ੍ਹੀ ਦਰ ਪੀੜ੍ਹੀ ਤੁਰਦੀ ਆ ਅਤੇ ਆਪਾਂ ਨੂੰ ਦੂਰ ਦੁਰਾਡੇ ਤੱਕ, ਆਪਣੇ ਨਾਨਕਿਆਂ ਦਾਦਕਿਆਂ ਤੱਕ ਸੋਭਾ ਮਿਲਦੀ ਆ। ਜੇ ਆਪਾਂ ਇੱਕ ਦੂਜੇ ਦੇ ਨਾਲ ਮਿਲ ਕੇ ਰਹੀਏ ਤਾਂ ਮਾਂ ਬਾਪ ਨੂੰ ਬਹੁਤ ਖੁਸ਼ੀ ਹੁੰਦੀ ਆ, ਬਹੁਤ ਵਧੀਆ ਲੱਗਦਾ ਵਾ। ਹਰ ਬੱਚੇ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ। ਜ਼ਿੰਦਗੀ ਬਹੁਤ ਖੂਬਸੂਰਤ ਆ, ਇਹਨੂੰ ਤਾਨਿਆਂ ਮਿਹਣਿਆਂ ਵਿੱਚ ਨਹੀਂ ਲੰਘਾਉਣਾ ਚਾਹੀਦਾ। ਖੂਬਸੂਰਤੀ ਪਲਾਂ ਨੂੰ ਖੂਬਸੂਰਤੀ ਦੇ ਨਾਲ ਹੀ ਜਿਊਣਾ ਚਾਹੀਦਾ ਵਾ। ਬਾਹਰ ਦੀ ਸਟਰੈਸ ਭਰੀ ਲਾਈਫ ਦੇ ਵਿੱਚ ਸਾਨੂੰ ਬਹੁਤ ਘੱਟ ਮੌਕੇ ਮਿਲਦੇ ਆ ਇੱਕ ਦੂਜੇ ਨਾਲ ਇਕੱਠੇ ਹੋ ਕੇ ਮਿਲਣ ਦੇ। ਕਈ ਵਾਰੀ ਕੋਈ ਕੰਮਾਂ 'ਤੇ ਗਏ ਹੁੰਦੇ, ਕਿਸੇ ਦਾ ਕੋਈ ਟਾਈਮ ਹੁੰਦਾ, ਕਿਸੇ ਦਾ ਕੋਈ ਟਾਈਮ ਹੁੰਦਾ ਵਾ, ਅਤੇ ਜਦੋਂ ਇੱਦਾਂ ਦੀਆਂ ਖੁਸ਼ੀਆਂ ਕਰਦੇ ਆ ਤਾਂ ਬੱਚਿਆਂ ਨੂੰ ਵੀ ਖੁਸ਼ੀ ਹੁੰਦੀ ਆ ਅਤੇ ਮਾਂ ਬਾਪ ਨੂੰ ਜਿਹੜੀ ਖੁਸ਼ੀ ਹੁੰਦੀ ਆ ਉਹ ਸ਼ਾਇਦ ਕਬੂਲ ਕਰਨ ਤੋਂ ਵੀ ਵੀ ਬਹੁਤ ਜ਼ਿਆਦਾ ਹੀ ਖੁਸ਼ੀ ਹੁੰਦੀ ਹੈ ਜਦੋਂ ਅਸੀਂ ਆਪਣੇ ਬੱਚਿਆਂ ਨੂੰ ਇੱਦਾਂ ਦੇਖਦੇ ਹਾਂ ਵੀ ਸਾਡੇ ਬੱਚੇ ਜਿਹੜੇ ਆ ਇੱਕ ਦੂਜੇ ਦੀ ਖੁਸ਼ੀ ਦੇ ਵਿੱਚ ਖੁਸ਼ੀ ਮਨਾ ਰਹੇ ਆ। ਅਤੇ ਬਹੁਤ ਹੀ ਮੈਂ ਤਾਂ ਆਪਣੇ ਆਪ ਨੂੰ ਭਾਗਾਂ ਵਾਲੀ ਖੁਸ਼ਕਿਸਮਤ ਸਮਝਦੀ ਉਹ ਮਾਪੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਬੱਚੇ ਜਿਹੜੇ ਆ ਰਲ ਮਿਲ ਕੇ ਸਾਰਿਆਂ ਦੇ ਆਪਣੇ ਬਰਥਡੇ ਜਾਂ ਐਨੀਵਰਸਰੀ ਸੈਲੀਬ੍ਰੇਟ ਕਰਦੇ ਆ ਅਤੇ ਬਹੁਤ ਹੀ ਵਧੀਆ ਵਾ। ਪਰਮਾਤਮਾ ਇਹਨਾਂ ਬੱਚਿਆਂ ਨੂੰ ਚੜ੍ਹਦੀ ਕਲਾ ਦੇ ਰੱਖੇ, ਖੁਸ਼ੀਆਂ ਦੇਵੇ ਅਤੇ ਇਹ ਪਰਿਵਾਰ ਇਸੇ ਤਰ੍ਹਾਂ ਹੀ ਹੱਸਦੇ ਖੇਡਦੇ ਰਹਿਣ। ਮੈਂ ਤਾਂ ਇਹੀ ਦੁਆ ਕਰੂੰਗੀ, ਮੇਰੇ ਅੱਜ ਆਪਣੇ ਬੱਚਿਆਂ ਨੂੰ ਅੱਜ ਦਾ ਇਹੀ ਆਸ਼ੀਰਵਾਦ ਆ ਕਿ ਪਰਮਾਤਮਾ ਤੁਹਾਡੀਆਂ ਲੰਬੀਆਂ ਲੰਬੀਆਂ ਉਮਰਾਂ ਕਰੇ ਅਤੇ ਤੁਹਾਨੂੰ ਚੰਗੀ ਸੁਮੱਤ ਬਖਸ਼ੇ ਅਤੇ ਤੁਸੀਂ ਇਸੇ ਤਰ੍ਹਾਂ ਹੀ ਖੁਸ਼ੀਆਂ ਦੇ ਪਲ ਬਿਤਾਓ ਅਤੇ ਮੈਂ ਇਸੇ ਤਰ੍ਹਾਂ ਹੀ ਤੁਹਾਡੇ ਖੁਸ਼ੀਆਂ ਵੇਖ ਕੇ ਖੁਸ਼ ਹੁੰਦੀ ਰਵਾਂ। ਬਸ ਹੋਰ ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਤੁਹਾਡੀਆਂ ਖੁਸ਼ੀਆਂ ਹੀ ਚਾਹੀਦੀਆਂ। ਜੇ ਜੇ ਪਰਮਾਤਮਾ ਹਰ ਮਾਂ ਬਾਪ ਨੂੰ ਇਹੋ ਜਿਹੀਆਂ ਖੁਸ਼ੀਆਂ ਦੇਵੇ। ਸਤਿ ਸ਼੍ਰੀ ਅਕਾਲ।